ਅੱਜ ਵੀ ਦੇਰ ਦੇ ਵਿੱਚ ਪੰਜਾਬ ਦੀ ਜਿਹੜੀ ਸਥਿਤੀ ਹੈ ਬੜੀ ਦੈਨਿਆ ਸਥਿਤੀ ਹੈ ਪੰਜਾਬ ਸਰਕਾਰ ਨੂੰ ਜਿਸ ਆਸ਼ਾ ਨਾਲ ਲੋਕਾਂ ਨੇ ਲਿਆਂਦਾ ਸੀ ਉਹ ਆਸ਼ਾਵਾਂ ਦੇ ਟਾਰਗੇਟ ਤੱਕ ਤਾਂ ਨੇੜੇ ਤੇੜੇ ਪਹੁੰਚਣ ਤੋਂ ਬਹੁਤ ਦੂਰ ਦੀ ਗੱਲ ਹੈ ਉਹਨਾਂ ਨੇ ਸ਼ੁਰੂ ਹੀ ਨਹੀਂ ਕੀਤੀ ਜੇ ਅਸੀਂ ਕਹਿ ਦਈਏ ਕਿ ਵੀ ਕਿਤੇ ਨਾ ਕਿਤੇ ਕੁਸ਼ਤੀ ਚ ਫਾਈਲ ਤੇ ਤਾਉਣੀਆਂ ਚਾਹੀਦੀਆਂ ਸ਼ੁਰੂ ਤਰਤੀ ਦੀ ਹੋਣੀ ਇੱਥੇ ਤਾਂ ਕੁਝ ਕੀਤਾ ਹੀ ਨਹੀਂ ਜਾ ਰਿਹਾ ਹਰ ਹਫ਼ਤੇ ਦੇ ਵਿੱਚ ਇੱਕ ਕੈਬਨਿਟ ਮਨਿਸਟਰ ਜਿਹੜੀ ਮੀਟਿੰਗ ਹੁੰਦੀ ਹੈ ਜਿਹਦੇ ਨਾਲ ਪੰਜਾਬ ਦੇ ਮਨੂ ਸੂਬੇ ਦੀਆਂ ਆਪਣੀ ਇੰਪੋਰਟੈਂਟ ਗੱਲਾਂ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਚੀਜ਼ਾਂ ਕਿਉਂਕਿ ਸੈਸ਼ਨ ਤੱਕ ਆਉਂਦੇ ਤੱਕ ਬਹੁਤ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਕੈਬਨਿਟ ਦੀ ਮੀਟਿੰਗ ਪਿਛਲੇ 4 ਮਹੀਨੇ ਤੋਂ ਕੋਈ ਕੈਬਨਿਟ ਮੀਟਿੰਗ ਨਹੀਂ ਹੋਈ ਭਾਪ ਪੰਜਾਬ ਸਰਕਾਰ ਦੇਸ਼ ਦੀ ਜਨਤਾ ਦੇ ਪ੍ਰਤੀ ਜਿਹੜੀ ਆ ਉਹ ਸੀਰੀਅਸ ਨਹੀਂ ਹੈ ਅਨੁਸੂਚੀ ਜਾਤੀ ਦੇ ਲਈ ਜਿਹੜੀਆਂ ਉਹਨਾਂ ਦੀਆਂ ਕੋਈ ਵੀ ਯੋਜਨਾਵਾਂ ਹੈ ਨਹੀਂ ਜਿਹੜੀਆਂ ਚਾਲੂ ਸੀਗੀਆਂ ਉਹ ਬੰਦ ਪਈਆਂ ਆਯੂਸ਼ਮਾਨ ਦੀ ਯੋਜਨਾ ਤੁਸੀਂ ਸਾਰੇ ਦੇ ਜਾਣਦੇ ਹੋ ਕਿ ਪੂਰੇ ਦੇਸ਼ ਦੇ ਵਿੱਚ ਆਯੂਸ਼ਮਾਨ ਯੋਜਨਾ ਚਾਲੂ ਲੱਗੂ ਆ ਪਰ ਪੰਜਾਬ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪੀਟਲ ਨਹੀਂ ਲੈ ਰਹੇ ਕਿਉਂ ਕਿਉਂਕਿ ਪੰਜਾਬ ਸਰਕਾਰ ਉਹਨਾਂ ਨੂੰ ਪੈਸਾ ਨਹੀਂ ਦੇ ਰਹੀ। ਔਰ ਅੱਜ ਤੁਸੀਂ ਦੇਖਿਆ ਹੋਣਾ ਕਿ ਬੜਾ ਸ਼ੋਰ ਮਚਾਇਆ ਸੀ ਕਿ ਆਮ ਕਲੀਨਿਕ, ਆਮ ਆਦੀ ਕਲੀਨਿਕ, ਆਮ ਆਦਮੀ ਕਲੀਨਿਕ। ਹਕੀਕਤ ਦੇ ਵਿੱਚ ਉਹ ਕੇਂਦਰ ਦਾ ਪੈਸਾ ਸੀ ਜਦੋਂ ਅਸੀਂ ਰੌਲਾ ਪਾਉਂਦੇ ਸੀਗੇ ਤੇ ਸਾਰੀ ਗੱਲ ਨੂੰ ਕਈ ਵਾਰੀ ਜਿਹੜੀ ਝੁੱਠ ਲਾਉਂਦਾ ਇਹ ਤੇ ਰਾਜਨੀਤੀ ਵਾਲੀ ਹੈ। ਔਰ ਅੱਜ ਉਹ ਸਾਬਤ ਤੱਥਾਂ ਤੇ ਹੋ ਗਿਆ ਕਿਉਂਕਿ ਹਾਈ ਕੋਰਟ ਨੇ ਵੀ ਕਿਹਾ ਤਾਂ ਉਹਨਾਂ ਨੂੰ ਕਿ ਇਹ ਜਿਹੜੀਆਂ ਉੱਥੇ ਮੁੱਖ ਮੰਤਰੀ ਦੀਆਂ ਨਜਾਇਜ਼ ਫੋਟੋਆਂ ਲੱਗੀਆਂ ਉਤਾਰੀਆਂ ਜਾਣ। ਸ਼ਬਦ ਨਜਾਇਜ਼ ਕਹਿ ਰਿਹਾ ਪਰ ਉਸ ਉਤਾਰਨੀਆਂ ਪਈਆਂ ਔਰ ਇਤੋਂ ਤੱਕ ਕਿ ਉਹਦਾ ਨਾਂ ਵੀ ਜਿਹੜਾ ਆਮ ਆਦਮੀ ਕਲੀਨਿਕ ਸੀ ਉਹ ਵੀ ਫਰੇਵ ਸੀ ਲੋਕਾਂ ਦੇ ਨਾਲ ਕੀਤਾ ਉਹ ਕੇਂਦਰ ਦਾ ਪੈਸਾ ਸੀ ਉਹ ਆਯੂਸ਼ਮਾਨ ਯੋਜਨਾ ਦਾ ਪੈਸਾ ਉਹਦੇ ਤੇ ਲੱਗਾ ਸੀ ਅੱਜ ਉਹਦਾ ਨਾਂ ਜਿਹੜਾ ਹੈ ਆਯੂਸ਼ਮਾਨ ਸਿਹਤ ਕੇਂਦਰ ਹੋ ਗਿਆ ਪਰ ਫੇਰ ਵੀ ਹੱਲੇ ਵੀ ਦਿਨ ਤੇ ਬੇਈਮਾਨੀ ਹੈ ਤੇ ਅੱਤੇ ਤੱਕ ਕਿਤੇ ਨਹੀਂ ਹੋਇਆ ਤੀਸਰਾ ਜਿਹੜਾ ਜਿਹੜੀ ਮੈਂ ਇੱਥੇ ਹੁਸ਼ਿਆਰਪੁਰ ਨਾਲ ਜੁੜੀ ਸੀ ਜਦੋਂ ਮੈਂ ਮੈਡੀਕਲ ਕਾਲਜਾਂ ਦੀ ਗੱਲ ਕਰ ਰያ ਸੀ ਤਾਂ ਮੈਂ ਹੁਸ਼ਿਆਰਪੁਰ ਦੀ ਵਿਸ਼ੇਸ਼ਤ। ਅੱਜ ਤੋਂ 2 ਸਾਲ ਪਹਿਲਾਂ ਲਗਭਗ ਇੱਥੇ ਜਿਹੜਾ ਆ ਉਹ ਇੱਕ ਹਾਟਣ ਹੋਇਆ ਸੀ ਮੇਰੇ ਨਾਲ ਹਰ 10 ਫੁੱਟ ਦੇ ਉੱਤੇ ਇੱਕ ਬੋਰਡ ਲੱਗਾ ਹੈ। ਪਰ ਉਸ ਤੋਂ ਪਹਿਲਾਂ ਜਦੋਂ ਦੁਸ਼ਹਿਰਾ ਹੋਇਆ ਸੀ ਉਹਦੇ ਸੀਐਮ ਸਾਹਿਬ ਵੀ ਆਏ ਸੀ ਉਦੋਂ ਮੈਂ ਮੰਚ ਤੋਂ ਖੜੇ ਹੋ ਕੇ ਕਿਹਾ ਸੀ ਕਿ ਕੇਂਦਰ ਸਰਕਾਰ ਨੇ ਆਪਣਾ ਪੈਸੇ ਜਿਹੜੇ ਭੇਜ ਦਿੱਤੇ ਆ ਕਿਉਂਕਿ ਪਹਿਲੀ ਕਿਸ਼ਤ 50 ਕਰੋੜ ਰੁਪਏ ਦੀ ਆਈ ਸੀ ਤਾਂ ਕਿ ਉਹਦੇ ਟੈਂਡਰ ਵਗੈਰਾ ਚਲੂ ਕੀਤਾ ਜਾਵੇ। ਉਸ ਤੋਂ ਬਾਅਦ ਅਗਲੀ ਕਿਸ਼ਤਾਂ ਨਹੀਂ ਪਰ ਉਹ ਟੈਂਡਰ ਕਿੱਥੇ ਆ ਮੇਰੇ ਹੱਲ ਦੱਸਣ ਦੀ ਲੋੜ ਔਰ ਜਦੋਂ ਉਦਘਾਟਨ ਹੋਇਆ ਸੀ ਤਾਂ ਪਤਾ ਨਹੀਂ ਕਿੰਨੀਆਂ ਯੋਜਨਾਵਾਂ ਸੀ ਹਸਪਤਾਲ ਦਾ ਦਬੇ ਤੇ ਇੱਕ ਸੀ ਵੀ ਮੈਡੀਕਲ ਕਾਲਜ ਦਾ ਨੀ ਪੱਥਰ ਐਨੇ ਕਰੋੜ ਦੀਆਂ ਹਜ਼ਾਰਾਂ ਕਰੋੜਾਂ ਦੀਆਂ ਉਹ ਜਣੀਆਂ ਯੋਜਨਾਵਾਂ ਇੱਥੇ ਦਿਖਾ ਲਈਆਂ ਗਈਆਂ ਪਰ ਹਕੀਕਤ ਵਿੱਚ ਕੁਝ ਵੀ ਨਹੀਂ ਔਰ ਮੈਡੀਕਲ ਕਾਲਜ ਦਾ ਹੱਲੇ ਤੱਕ ਵੀ ਕਿਸੇ ਨੂੰ ਕੋਈ ਉਗਸੋਗ ਨਹੀਂ ਦਿਖਾਈ ਦੇ। ਸੋ ਐਸੀਆਂ ਸਾਰੀਆਂ ਚੀਜ਼ਾਂ ਦੀਆਂ ਸਥਿਤੀਆਂ ਨੂੰ ਦੇਖਦੇ ਹੋਏ ਅਸੀਂ ਇਹ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਦਿੱਲੀ ਨਾਲੋਂ ਵੀ ਬੁਰਾ ਹਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦਾ ਖੌਣ ਵਾਲਾ ਆ ਔਰ 27 ਦੇ ਰਿਜ਼ਲਟ ਜਿਹੜੇ ਆਉਣਗੇ ਉਹਦਾ ਨਜਰਾ ਰਿਜ਼ਲਟ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਦੇਖਿਆ ਜਾ ਸਕਦਾ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਆ ਉਹ ਲੋਕਾਂ ਤੱਕ ਜਾਣਗੇ। ਚੋਣਾਂ ਕਿਹੜਾ ਹੋਣਗੇ ਅਰਵਿੰਦ ਕੇਜਰੀਵਾਲ ਪੰਜਾਬ ਵਿੱਚ ਚੋਣਾਂ ਹੋਣਗੇ ਵੈਸੇ ਕਿ ਕਿਹ ਚੱਲ ਰਿਹਾ ਹੈ ਮੈਂ ਕਿ ਚੋਣਾਂ ਤੋਂ ਤੋਂ ਦੇਖੋ ਹੱਲੇ ਤੱਕ ਉਹ ਐਸਾ ਕੋਈ ਆਇਆ ਨਹੀਂ ਕਿ ਜੋ ਮੈਨੂਅਲ ਤੱਕ ਪਤਾ ਲੱਗਾ ਸੀ ਜਿਹੜਾ ਪਾਰਲੀਮੈਂਟ ਦੇ ਵਿੱਚ 181 ਇਲੈਕਸ਼ਨ ਦਾ ਬਜਟ ਵੀ ਆਇਆ ਸੀ ਉਹ 34 ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ ਸੋ ਜੇ ਹੱਲੇ ਮੈਂ ਕਹਿ ਨਹੀਂ ਸਕਦਾ ਕਿ 27 'ਚ ਹੋਣਦੇ 29 'ਚ ਹੋਣਦੇ ਪਰ ਇਹ ਹੈ कि जो भी चुनाव हो तो सताई है जब तक को कोई नहीं है तो अभी तो सताई का ही टीचा चलेंगे और सबक सिखावे अरविंद केजरीवाल कह रहे हैं अपने विधायक बुलाते कि मैं हूँ मतलब डायरक्ट देखा मैं पहला इनडायरैक्ट देखता पेल्ला इनडायरैक्ट देख रहा डायरेक्ट देख रहा ਪਹਿਲਾਂ ਵੀ ਸਾਡਾ ਜਿਹੜਾ ਸਰਕਾਰ ਜਿਹੜੀ ਸੀ ਉਹ ਦਿੱਲੀ ਤੋਂ ਚੱਲ ਰਹੀ ਹੈ ਹੁਣ ਵੀ ਦਿੱਲੀ ਤੋਂ ਚੱਲਦੀ ਹੈ ਜਿਹੜਾ ਉਥੋਂ ਜਿਹੜਾ ਸੁਆਤੀ ਮਾਲੀਵਾਲ ਦਾ ਸੀਗਾ ਉਹ ਜਿਹਨਾਂ ਨਾਲ ਇਸ਼ੂ ਹੋਇਆ ਸੀ ਔਰ ਉਹ ਕੇਜਰੀਵਾਲ ਦਾ ਉਹ ਐਸਡੀ ਸੀ ਅੱਜੋ ਪੰਜਾਬ ਦਾ ਜਿਹੜਾ ਮਤਲਬ মিডিਆ ਬਣ ਗਿਆ ਉਹ ਸਾਰਾ ਖੁਸ਼ ਆਲੀ ਨਾਲ ਪੰਜਾਬ ਦੀ ਸਰਕਾਰ ਚਲਾਉਣ ਵਾਲਾ ਵਿਅਕਤੀ ਉਹੀ ਹੋ ਗਿਆ ਸੋ ਪਹਿਲਾਂ ਤੋਂ ਵੀ ਜਿਹੜਾ ਇੱਥੇ ਪੰਜਾਬ ਜਿਹੜਾ ਜਿਹੜਾ ਆ वो मल्टी सेंटर काम कर रहे रहा हरेक आदमी अपने पंजाब का ऑपरेटर कह एक सेंटर जोड़ा राघव चडा जी ने बना के बैठा दूसरा सें सेंटर जरा संदीप पाठक जी बना के बैठे ने तीसरा केजरीवाल जी बना के बैठे ने मैं जब पेल्ला तो केजरीवाल ही कह सकते और अफसर भी हाल तक यह नहीं पता कि रिपोर्ट सबमिट करनी कहूंू की करना कहनू ਕਿਹਦੀ ਮੀਟਿੰਗ ਤੇ ਕਿਹਨੂੰ ਕਰੀਏ ਕੀ ਨਾ ਕਰੀਏ ਕਿ ਦੇਸ਼ ਨੂੰ ਕਿੰਨਾ ਕਪਾਲਣਾ ਕਰੀਏ ਇਹ ਉਹਨਾਂ ਚ ਵੀ ਕਨਫਿਊਜ਼ਨ ਹੋਣ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਅੱਜ ਦੇ ਇੰਨੇ ਸੈਂਟਰਾਂ ਹੋਣ ਕਰਕੇ ਇਹ ਹੀ ਨਹੀਂ ਤੈਅ ਕਰ ਪਾ ਰਹੇ ਕਿ ਕੈਬਨਟ ਜਿਹੜੀ ਕੈਬਨਟ ਮਿਨਿਸਟਰੀ ਦੀ ਮੀਟਿੰਗ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਪਾਈ ਔਰ ਜਦੋਂ ਸਰਕਾਰ ਹਾਰੀ ਤਾਂ ਦਿੱਲੀ ਦੀ ਮੀਟਿੰਗ ਪੰਜਾਬ ਦੀ ਬੁਲਾ ਲਈ ਤੁਹਾਡੇ 90 99 ਜਿਹੜੇ ਐਮਐਲਏ ਸੀ 99 ਮਲੇ ਤੁਸੀਂ بجائے ਕਿ ਇੱਕ ਆਦਮੀ ਆਣ ਕੇ ਇੱਥੇ ਮੀਟਿੰਗ ਕਰ ਜਿੰਦਾ ਸਾਰਿਆਂ ਨੂੰ ਚੱਕ ਕੇ ਦਿੱਲੀ ਬੁਲਾ ਲਿਆ ਕੀ ਦੱਸਣਾ ਚਾਹੁੰਦੇ ਕਿ ਵੀ ਅਚਾਏ ਮੈਂ ਹਾਰ ਗਿਆ ਔਰ ਕੰਟਰੋਲ ਮੇਰੇ ਕੋਲ ਹੀ ਹੈ ਇਹੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਅਖੀਰ ਤੇ ਇਹੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਭਗਵਾਨਤ ਮਾਨ ਦੇ ਪੂਲ ਕੰਟਰੋਲ ਜਿ ਕੋਸ਼ਿਸ਼ ਨਹੀਂ ਜੋ ਕੰਟਰੋਲ ਉਹ ਸਾਡੇ ਕੋਲ ਹੀ ਹੈ ਇਸ ਕਰਕੇ ਮਲਟੀ ਸੈਂਟਰ ਹੋਣ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਭਗਵੰਤ ਮਾਨ ਦਾ ਤਾਂ ਹਾਲ ਇਹ ਹੁੰਦਾ ਕਿ ਮੱਝ ਚੋ ਕੇ ਕੋਈ ਲੈ ਗਿਆ ਤੇ ਜਾਂਦਾ ਹੋਇਆ ਤੇ ਕੱਟੇ ਦੀ ਮੂੰਹ ਨੂੰ ਤੇ ਜਿਹੜਾ ਆ ਉਹ ਝੱਗ ਜੀ ਲਾ ਗਿਆ ਤੇ ਜੱਟ ਨੇ ਆਣ ਕੇ ਕੱਟਾਈ-ਕੁੱਟ-ਕੁੱਟ ਮਾਰਤਾ ਸੋ ਪੰਜਾਬ ਦੀ ਅਨਿਗਾਵਾਂ ਦੇ ਵਿੱਚ ਤੰਦੋਸ਼ੀ ਜਿਹੜਾ ਆ ਉਹ ਕੱਟਾ ਜਿਹੜਾ ਆ ਉਹ ਭਗਵੰਤ ਮਾਨ ਦੀ ਵਾਰੀ ਆਉਣੀ ਹੈ ਪਰ ਨੁਕਸਾਨ ਕਾਂ ਦੇ ਲਈ ਜਿਹੜਾ ਚੋਰੀ ਦੇ ਰੂਪ ਚ ਮੱਝ ਦੁੱਧ ਚਰਾਉਣ ਵਾਲੇ ਜਿਹੜੇ ਆ ਉਹ ਦਿੱਲੀ ਦੇ ਬੈਠੇ ਚੋਰੀ ਆ ਸਰ ਭਾਰਤ ਟੋਲ ਪਲਾਜ਼ਾ ਸਰਕਾਰ ਨੇ ਬੰਦ ਕਰ ਦਿੱਤੇ ਜੀ ਕੋ ਆਪਣੇ ਮਾਲ ਕੋਲਾ ਹੋਵੇ ਚਾਹੇ ਪਿੰਡ ਗੜਾ ਵਾਲਾ ਹੋਵੇ ਜਾਂ ਡੰਡੇ ਵਾਲਾ ਹੋਵੇ ਜਾਂ ਕੋਈ ਜਿਹੜੇ ਸੀ ਹੁਣ ਰੋਡਾਂ ਦਾ ਇਦਾਂ ਦਾ ਹਾਲਾਤ ਹੈ ਨਾ ਬੀ ਡਬਲ ਦੇਖਦੇ ਹੀ ਤੋਂ ਇਹਦੇ ਇੰਨੇ ਬੈ ਗਏ ਨੇ ਲੋਕੀ ਪ੍ਰਚਾਨ ਹੋ ਰਹੇ ਨੇ ਦੇਖਿਏ ਇਹਹੀ ਤਾਂ ਗੱਲ ਆ ਕਿ ਜਿਹੜੀਆਂ ਚੀਜ਼ਾਂ ਨੂੰ ਨਾ ਸਮਝੀ ਔਰ ਜਿਹੜੀ ਪ੍ਰਸ਼ਾਸਨਿਕ ਚਲਾਉਣ ਦੀ ਕਮਜ਼ੋਰ ਕਹ ਲਈਏ ਮਾਨਸਿਕਤਾ ਦਾ ਕਾਰਨ ਹੀ ਇਹ ਸਾਰਾ ਬਸ ਹੋਇਆ ਇਹ ਅਪਲਮੰਡ ਹੁੰਦੇ ਪਹਿਲਾਂ ਸਾਰੀਆਂ ਸੀਗਾ ਤੇ ਉਹਨਾਂ ਨੂੰ ਕਰਾਉਣ ਦੇ ਲਈ ਕੋਈ ਪੰਜਾਬ ਸਰਕਾਰ ਕੋਲ ਤਾਂ ਦੇਣ ਨੂੰ ਤਨਖਾਹਾਂ ਦੇ ਪੈਸੇ ਹੈ। ਔਰ ਉਹ ਸੜਕਾਂ ਨੂੰ ਬਣਾਉਣ ਦੇ ਲਈ ਘੱਟੋ-ਘੱਟ ਪਬਲਿਕ ਵੀ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੰਟਰੈਕਟਰਾਂ ਨੂੰ ਜਾ ਕੇ ਫੜ ਲਈਦੀ ਸੀ। ਉਹਨਾਂ ਦਾ ਧਰਨਾ ਪ੍ਰਦਰਸ਼ਨ ਕਰ ਲੈਂਦੇ ਸੀ ਔਰ ਅਫੀਸਰ ਵੀ ਉਹਨਾਂ ਨੂੰ ਖਿਚਾਈ ਕਰਦੇ। ਹੁਣ ਜਦੋਂ ਵਿੱਚ ਰਿਆ ਹੀ ਕੁਛ ਨਹੀਂ ਤੇ ਸਰਕਾਰ ਨੇ ਤਾਂ ਪੈਸਾ ਉਹਨਾਂ ਕੋਲ ਤਾਂ ਆਪਣੇ ਕੋਲ ਹੈ ਨਹੀਂ। ਉਹਨਾਂ ਨੇ ਤਾਂ ਆਪਣੇ ਬੋਰਡ ਲਾਉਣੇ ਸੀ ਕਿ ਮੈਂ ਟੋਲ ਫਰੀ ਕਰ ਦਿੱਤੇ। ਉਹ ਲਾਲੇ ਹੁਣ ਖੱਡੇ ਪਰਨ ਦਾ ਕੰਮ ਉਹਦੇ ਜਨਤਾ ਪਰੇਗੀ ਜਾਂ ਆਉਣ ਵਾਲੀ ਸਰਕਾਰ ਕਰੇਗੀ